ਜੀ ਫਲੈਟ ਨੇ ਲੁਧਿਆਣਾ ਦੇ, ਉੱਥੇ ਜੋ ਹਲਕਾ ਐਮ ਐਲ ਏ ਨੇ ਉਹ ਪਹੁੰਚੇ ਨੇ ਲੋਕਾਂ ਦਾ ਹਾਲ ਜਾਣਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਨਗਰ ਐਮ ਆਈ ਜੀ ਫਲੈਟਾਂ ਦੇ ਵਿੱਚ ਅੱਜ ਐਮ ਐਲ ਏ ਸਾਹਿਬ ਪੂਰਾ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਆਪਣੇ ਮੌਕਾ ਦੇਖਣ ਲਈ ਪਹੁੰਚੇ ਨੇ।
ਔਰ ਦੇਖੋ ਤੁਸੀਂ ਜਿਹੜੀ ਤਸਵੀਰਾਂ ਦੇ ਵਿੱਚ ਜੋ ਪਾਣੀ ਹੈ ਬਹੁਤ ਜ਼ਿਆਦਾ ਹੋ ਚੁੱਕਿਆ ਔਰ ਲੁਧਿਆਣਾ ਦੇ ਵਿੱਚ ਹਰ ਜਗ੍ਹਾ ਤੇ ਇਸ ਤਰ੍ਹਾਂ ਦੀ ਜਿਹੜੀ ਜਗ੍ਹਾ ਦੇ ਜਿੱਥੇ ਜ਼ਿਆਦਾ ਪਾਣੀ ਹੈ ਉੱਥੇ ਪੁਲਿਸ ਪ੍ਰਸ਼ਾਸਨ ਅਤੇ ਉਸ ਇਲਾਕੇ ਦਾ ਹਲਕਾ ਜੋ ਐਮ ਐਲ ਏ ਉਹ ਪਹੁੰਚ ਰਿਹਾ ਹੈ।
ਜਿਹੜੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ, ਉਹਦਾ ਮੌਕਾ ਆਪ ਦੇਖਣ ਲਈ ਆਏ ਨੇ ਐਮ ਐਲ ਏ ਸਾਹਿਬ।
ਲਾਈਵ ਦੇਖ ਰਹੇ ਨੇ ਐਮ ਐਲ ਏ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਇਹ ਕੁਦਰਤੀ ਆਫਤ ਆ, ਬਜ਼ੁਰਗੋ ਘਬਰਾਓ ਨਾ, ਕੰਬੋ ਨਾ, ਕੋਈ ਗੱਲ ਨਹੀਂ, ਇਹ ਮਹਾਰਾਜ ਦਾ ਹੁਕਮ ਹੈ, ਕੋਈ ਗੱਲ ਨਹੀਂ, ਹੋ ਜਾਣਾ ਠੀਕ, ਹੋ ਜਾਣਾ, ਦੋ ਤਿੰਨ ਘੰਟਿਆਂ ਥੱਲੇ ਹੋ ਜਾਊ।
ਕੋਈ ਨਹੀਂ ਹੈਗਾ ਜੀ, ਇਹ ਨਿਕਲਣਾ ਸ਼ਾਮ ਤਾਈਂ।
ਜੀ।
ਇਹ ਕੁਦਰਤੀ ਆਫਤ ਹੈ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਰਹਿਮਤ ਕਰਨ, ਦਇਆ ਕਰਨ, ਇਸ ਕੁਦਰਤੀ ਕਰੋਪੀ ਤੋਂ ਜਿਹੜਾ ਪੰਜਾਬੀਆਂ ਨੂੰ ਰਾਹਤ ਮਿਲੇ। ਬਾਕੀ ਪੰਜਾਬੀ ਬਹਾਦਰ ਕੌਮ ਹੈ, ਕਿਸੇ ਗੱਲੋਂ ਪਰਵਾਹ ਕਰਨ ਵਾਲੀ, ਡਰਨ ਵਾਲੀ ਨਹੀਂ। ਇਹ ਸਮਾਂ ਜ਼ਰੂਰ ਲੰਘ ਜੂਗਾ, ਔਖੇ ਤੋਂ ਔਖਾ ਸਮਾਂ ਪੰਜਾਬ ਨੇ ਕੱਟਿਆ।
ਸਿੱਧੂ ਸਾਹਿਬ, ਸਾਹਮਣੇ ਦੇਖੋ ਉੱਪਰ ਤਸਵੀਰਾਂ ਦੇ ਵਿੱਚ ਤੁਹਾਨੂੰ ਕਾਫੀ ਦੇਰ ਤੋਂ ਵੇਟ ਕਰ ਰਹੇ ਸੀ ਲੋਕ ਕਿ ਇੱਥੇ ਕੋਈ ਆਵੇ।
ਦੇਖੋ, ਮੈਂ ਇਹਨਾਂ ਦੇ ਇਹ ਮੈਂ ਇਹਨਾਂ ਦਾ ਇੱਕ ਸੇਵਾਦਾਰ ਹਾਂ, ਇਹਨਾਂ ਦੇ ਲਈ ਚੌਵੀ ਘੰਟੇ ਮੈਂ ਹਾਜ਼ਰ ਖੜਾ। ਆਹ ਦੇਖੋ, ਗੋਡੇ ਤੋਂ ਉੱਪਰ ਮੇਰੇ ਪਾਣੀ ਆ।
ਹੂੰ
ਆ ਬਜ਼ੁਰਗ ਜਿਹੜਾ ਦਾ ਹੱਥ ਫੜਿਆ, ਇਹਨਾਂ ਦੀ ਠੰਡ ਨਾਲ ਕੰਬ ਵੀ ਰਹੇ ਨੇ। ਤੇ ਮੈਂ ਇਸ ਮਾਧਿਅਮ ਰਾਹੀਂ ਵੀ ਆਪਣੇ ਸਮੁੱਚੇ ਹਲਕੇ ਆਤਮਨਗਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸੇਵਾਦਾਰ ਦੀ, ਤਾਂ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੁਦਰਤੀ ਆਫਤ 'ਚ ਖੜਾ। ਤੇ ਪ੍ਰਮਾਤਮਾ ਦੇ ਚਰਨਾਂ 'ਚ ਆਪਾਂ ਵੀ ਸਾਰੇ ਘਰਾਂ 'ਚ ਅਰਦਾਸ ਕਰੀਏ ਕਿ ਇਸ ਕੁਦਰਤੀ ਆਫਤ 'ਚੋਂ ਸਾਨੂੰ ਜਿਹੜਾ ਉਹ ਨਿਜਾਤ ਮਿਲੇ। ਬਾਕੀ ਪੰਜਾਬੀ ਬਹਾਦਰ ਕੌਮ ਹੈ, ਹਰ ਸਥਿਤੀ ਦਾ ਜਿਹੜਾ ਮੁਕਾਬਲਾ ਕਰਨਗੇ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਭਾਜੀ, ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀਆਂ ਤੁਹਾਨੂੰ? ਹਾਂਜੀ, ਐਮ ਐਲ ਏ ਸਾਹਿਬ ਸਾਹਮਣੇ ਖੜੇ ਆ, ਦੱਸ ਸਕਦੇ ਹੋ।
ਕੋਈ ਗੱਲ ਨਹੀਂ ਜੀ, ਬਸ ਇੱਕ ਅੱਧੇ ਦਿਨ ਦੀ ਗੱਲ ਆ, ਪ੍ਰਮਾਤਮਾ ਕਰੇ ਨਾ ਹੋਵੇ, ਪਾਣੀ ਨੀਵਾਂ ਹੋ ਜਾਵੇ।
ਤੁਹਾਨੂੰ ਖਾਣ ਪੀਣ ਨੂੰ ਜਾਂ ਪਾਣੀ ਪੀਣ ਲਈ?
ਇਹ ਚੀਜ਼ ਦੀ ਕੋਈ ਲੋੜ ਹੋਵੇ, ਖੁਰਾਕ ਦੀ, ਡਾਕਟਰੀ ਸਹਾਇਤਾ ਦੀ, ਉਹ ਮੈਂ ਹਾਜ਼ਰ ਬੈਠਾ। ਬਾਕੀ ਇਹ ਕੁਦਰਤੀ ਆਫਤ ਆ, ਇਹ ਸਾਰਿਆਂ ਨੂੰ ਰਲ ਮਿਲ ਕੇ ਕੱਢਣੀ। ਤੁਹਾਡਾ ਧੰਨਵਾਦ।
ਸੋ ਜੋ ਹਲਕਾ ਐਮ ਐਲ ਏ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਮਿਲ ਰਹੇ ਆ ਔਰ ਲੋਕ ਵੀ ਜਿਹੜੇ ਮੁਸ਼ਕਲਾਂ ਦੇ ਵਿੱਚ ਉਹਨਾਂ ਨੂੰ ਵਿਸ਼ਵਾਸ ਦਿਵਾ ਰਹੇ ਐਮ ਐਲ ਏ ਸਾਹਿਬ ਕਿ ਅਸੀਂ ਜਲਦੀ ਹੀ ਤੁਹਾਡਾ ਜਿਹੜਾ ਮੁਸ਼ਕਿਲਾਂ ਦਾ ਹੱਲ ਕਰਾਂਗੇ।
ਹਾਂ ਬਾਬਾ, ਉਰੇ ਚੱਲ ਸਿੱਧਾ ਹੋ ਜਾ। ਠੀਕ ਹੈ, ਇਹ ਕੋਈ ਜਾਲੀ ਅੱਗੇ ਬੰਦ ਹੋ ਜਾਲੀ ਨਹੀਂ ਹੈ ਨਾ, ਉਹ ਵੀ ਜਾਲੀ ਨਹੀਂ ਬਸ ਦੀ ਗੱਲ ਬਾਬਾ। ਹੋਰ ਉਹ ਵੀ ਚੱਲ ਕਹਿ ਦਿਓ ਕਿੱਥੇ ਆ
ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ, ਇਹ ਇਲਾਕਾ ਜਿਹੜਾ ਐਮ ਆਈ ਜੀ ਫਲੈਟ ਹੈ ਔਰ ਗਿੱਲ ਚੌਂਕ ਦੇ ਨੇੜੇ ਇਹ ਫਲੈਟ ਹੈ, ਜਿਹੜੇ ਕਿ ਨੀਵਾਂ ਇਲਾਕਾ ਹੋਣ ਕਰਕੇ ਇੱਥੇ ਜਿਹੜਾ ਜਲ ਭਰਾਵ ਬਹੁਤ ਜਲਦੀ ਹੋ ਜਾਂਦਾ ਹੈ ਔਰ ਮੁਸ਼ਕਲਾਂ ਦੇ ਵਿੱਚ ਲੋਕ ਆ ਜਾਂਦੇ ਆ।
ਕਾਕਾ ਕਹਿੰਦੇ ਮਗਾ ਮਗਰ
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਰ ਇੱਕ ਜੋ ਇੱਥੇ ਰਹਿਣ ਵਾਲਾ ਵਿਅਕਤੀ ਹੈ ਉਹ ਆਪਣੇ ਬਾਲਕਨੀ ਦੇ ਬਾਹਰ ਆ ਕੇ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਤੇ ਰੋਕ ਜਾਲੀ ਆ ਦੇਖ।
ਕਿਤੇ ਨਾ ਕਿਤੇ ਜੋ ਐਮ ਐਲ ਏ ਸਿੱਧੂ ਨੇ ਉਸ ਇਲਾਕੇ ਦੇ ਉਹ ਪਹੁੰਚੇ ਆ ਉਹਨਾਂ ਦੀ ਆਵਾਜ਼ ਸੁਣਨ ਦੇ ਲਈ। ਸੋ ਲਾਈਵ ਦੇ ਨਾਲ ਬਣੇ ਰਹੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਿਲ ਆ ਰਹੀ ਹੈ ਤੇ ਕਮੈਂਟ
ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਖੁਰਾਕ ਦੀ, ਕਿਸੇ ਚੀਜ਼ ਦੀ ਲੋੜ ਹੋਵੇ ਦੱਸ ਦਿਓ ਜੀ। ਕੋਈ ਗੱਲ ਨਹੀਂ, ਮਹਾਰਾਜ ਦਾ ਹੁਕਮ ਹੈ, ਠੀਕ ਹੋ ਜੂਗਾ।
ਇਹ ਨਿਕਲ ਜਾਣਾ ਸ਼ਾਮ ਤੱਕ, ਐਵੇਂ ਹੌਸਲਾ ਨਹੀਂ ਹਾਰਨਾ।